ਮੋਗਾ ਬਰਨਾਲਾ ਰੋਡ ਤੇ ਭਿਆਨਕ ਹਾਦਸਾ ਹੋਇਆ ਹੈ, ਜਿਸ 'ਚ ਨਸ਼ੇ 'ਚ ਧੁੱਤ ਤੇਜ਼ ਰਫ਼ਤਾਰ ਸਕਾਰਪੀਓ ਗੱਡੀ ਚਾਲਕ ਨੇ ਪਿੱਛੋਂ ਤੋਂ ਗੱਡੀ ਵਿੱਚ ਟੱਕਰ ਮਾਰ ਦਿੱਤੀ। ਚਾਰ ਗੱਡੀਆਂ ਇਸ ਹਾਦਸੇ 'ਚ ਬੁਰੇ ਤਰੀਕੇ ਨਾਲ ਪ੍ਰਭਾਵਿਤ ਹੋਈਆਂ ਨੇ। ਪੰਜ ਵਿਅਕਤੀ ਗੰਭੀਰ ਜ਼ਖਮੀ ਹੋਏ ਨੇ, ਜਦਕਿ ਡਰਾਈਵਰ ਨੂੰ ਸਿਵਲ ਹਸਪਤਾਲ ਮੋਗਾ ਪਹੁੰਚਾਇਆ ਗਿਆ। ਦੋ ਵਿਅਕਤੀ ਪ੍ਰਾਈਵੇਟ ਹਸਪਤਾਲ ਵਿੱਚ ਭਰਤੀ ਨੇ। ਦੱਸ ਦਈਏ ਕਿ ਸੋਹਣ ਸਿੰਘ ਦਾ ਪਰਿਵਾਰ ਦਰਬਾਰ ਸਿੰਘ ਤੋਂ ਮੱਥਾ ਟੇਕ ਕੇ ਵਾਪਸ ਪਰਤ ਰਿਹਾ ਸੀ, ਜੋ ਇਸ ਹਾਦਸੇ ਦਾ ਸ਼ਿਕਾਰ ਹੋ ਗਿਆ।
ਇੱਕ ਮਿੰਟ ਮਾਤਾ ਜੀ, ਕਿੱਥੋਂ ਆ ਰਹੇ ਸੀ ਤੁਸੀਂ?
ਤਾਂ ਬਾਂਹ। ਅਸੀਂ ਅੰਮ੍ਰਿਤਸਰ ਤੋਂ ਹੀ।
ਹਾਦਸਾ ਵਾਪਰਿਆ, ਪਤਾ ਲੱਗਿਆ ਕਾਫੀ ਭਿਆਨਕ ਸੀ ਗੱਡੀ, ਬਹੁਤ ਜ਼ੋਰ ਨਾਲ ਵੱਜੀ, ਗੱਡੀ ਵੀ ਖਤਮ ਹੋ ਗਈ ਪੂਰੀ ਤਰ੍ਹਾਂ।
ਹਾਂਜੀ, ਬਹੁਤ ਜ਼ੋਰ ਨਾਲ ਵੱਜੀ। ਜਿਹੜੀ ਸਾਡੇ ਮੂਹਰੇ ਗੱਡੀ ਸੀ ਉਹ ਚੱਕ ਕੇ ਮਾਰੀ, ਸਾਡੀ ਗੱਡੀ ਫਿਰ ਮੂਹਰੇ ਪੁਲਿਸ ਵਾਲਿਆਂ ਦੀ ਗੱਡੀ 'ਚ ਵੱਜੀ ਜਾ ਕੇ। ਉਹਨੇ ਪਿੱਛੋਂ ਸਾਡਾ ਸਾਰਾ ਨੁਕਸਾਨ ਕਰਤਾ ਗੱਡੀ ਨੇ।
ਕਿੰਨੇ ਜਾਣੇ ਸੀ ਮਾਤਾ ਜੀ, ਕਿੰਨੇ ਜਾਣੇ ਆ ਰਹੇ ਸੀ ਤੁਸੀਂ?
ਹੁਣ ਅਸੀਂ
ਹਾਂ, ਗੱਡੀ 'ਚ ਕਿੰਨੇ ਜਾਣੇ ਸੀ?
6 ਜਾਣੇ ਜੀ।
ਬੱਚਿਆਂ ਦੇ ਸੱਟਾਂ ਸੁੱਟਾਂ ਬੱਚ ਤਾਂ ਕਿੰਨੇ ਕੁ, ਮਤਲਬ ਤੁਹਾਡੇ ਵੀ ਸੱਟ ਵੱਜੀ ਪਤਾ ਲੱਗਿਆ?
ਕਿੱਥੋਂ ਆ ਰਹੇ ਸੀ ਮਾਤਾ ਜੀ ਤੁਸੀਂ?
ਹਾਂਜੀ, ਮੇਰੀ ਬਾਂਹ ਜ਼ਿਆਦਾ ਇੱਧਰੋਂ ਹੋਈ ਆ ਜੀ ਤੇ ਆਹ ਸਿਰ ਜਾ ਕੇ ਲੱਗਿਆ ਮੂਹਰੇ।
ਕਿੱਥੋਂ ਆ ਰਹੇ ਸੀ ਮਾਤਾ ਜੀ ਤੁਸੀਂ?
ਅਸੀਂ ਅੰਮ੍ਰਿਤਸਰ ਤੋਂ ਜੀ।
ਤੁਹਾਡੇ ਪਿੱਛੇ ਗੱਡੀਆਂ ਕਿ ਪਿੱਛੋਂ ਵੱਜੀਆਂ ਗੱਡੀਆਂ?
ਹਾਂਜੀ, ਸਾਡੀ ਜਿਹੜੀ ਮੂਹਰੇ ਗੱਡੀ ਸੀ ਉਹ ਗੱਡੀ ਪਿਛਲੀ ਗੱਡੀ ਨੇ ਚਲਾ ਕੇ ਮਾਰੀ। ਸਾਡੀ ਗੱਡੀ ਥੋੜ੍ਹੇ ਜਿਹੇ ਜਾ ਕੇ ਪੁਲਿਸ ਵਾਲਿਆਂ ਦੇ ਬੰਪਰ 'ਚ ਵੱਜੀ। ਉਹਨੇ ਸਾਡੀ ਸਾਰੀ ਗੱਡੀ ਭੰਨੀ ਆ, ਜਿਹੜੀ ਪਿੱਛੋਂ ਗੱਡੀ ਆਉਂਦੀ ਸੀ ਸਾਰੀ ਡਿੱਗੀ।
ਤੇ ਫਿਰ ਲੱਗਦਾ ਨਹੀਂ ਕਿ ਜਿਹੜਾ ਨਸ਼ਾ ਕਰਕੇ ਹੀ ਗੱਡੀ ਜਿਹੜੀ ਵੱਜੀ ਆ, ਜਾਂ ਨਸ਼ਾ ਕੀਤਾ ਵਾ ਸੀ ਬੰਦੇ ਦੇ ਪਿੱਛੇ?
ਕੀਤਾ ਹੋਇਆ ਸੀ। ਉਹਨਾਂ ਦੀ ਸ਼ਰਾਬ ਦੀਆਂ ਬੋਤਲਾਂ ਹੁਣ ਵੀ ਵਿੱਚ ਪਈਆਂ ਸੀਗੀਆਂ, ਹੁਣ ਵੀ ਹੋਣਗੀਆਂ ਉਹਨਾਂ ਦੀ ਗੱਡੀ ਦੇ ਵਿੱਚ ਹੀ।
ਮੇਰਾ ਨਾਮ ਸੋਹਣ ਸਿੰਘ ਆ ਜੀ।
ਮੋਹਨ ਸਿੰਘ ਜੀ, ਅੱਜ ਗੱਡੀਆਂ ਦੀ ਟੱਕਰ ਹੋਈ ਆਪਸ ਵਿੱਚ, ਕਾਫੀ ਗੱਡੀਆਂ ਦਾ ਨੁਕਸਾਨ ਹੋਇਆ, ਕਿਸ ਤਰ੍ਹਾਂ ਵਾਪਰਿਆ ਹਾਦਸਾ ਜੀ?
ਅਸੀਂ ਜੀ ਹਰਮੰਦਰ ਸਾਹਿਬ ਤੋਂ ਮੱਥਾ ਟੇਕ ਕੇ ਆਏ ਸੀਗੇ। ਅਸੀਂ ਪਰਿਵਾਰ ਦੇ 6 ਜੀ ਸੀ, 2 ਬੱਚੇ ਸੀ, 4 ਅਸੀਂ ਵੱਡੇ ਸੀਗੇ। ਜਦੋਂ ਅਸੀਂ ਇੱਥੇ ਮੋੜ 'ਤੇ ਆਏ ਤਾਂ ਸਾਡੇ ਮਗਰੋਂ ਇੱਕ ਗੱਡੀ ਗਾਰਡ ਦੇਣੇ ਆ ਕੇ ਵੱਜੀ, ਉਹ ਬੁੜਕ ਕੇ ਹੋ ਦੂਰ ਜਾ ਗਈ। ਉਹ ਕਿਉਂਕਿ ਉਹਦੇ ਵਿੱਚ ਮਗਰੋਂ ਸਕਾਰਪੀਓ ਗੱਡੀ ਵੱਜੀ। ਜਿਹੜੇ ਬੰਦੇ ਦਰੁਸਤ ਨਹੀਂ ਸੀ, ਲੱਗਦਾ ਵੀ ਉਹਨਾਂ ਦਾ ਨਸ਼ਾ ਪੱਤਰ, ਉਹ ਇੱਕੋ ਹੀ ਬੰਦਾ ਸੀ ਉਹ ਚਲਾਉਂਦਾ ਸੀ, ਉਹਦਾ ਛਕਿਆ ਹੋਇਆ ਸੀ। ਅਤੇ ਸਾਡੀ ਗੱਡੀ ਉਹ ਜਦੋਂ ਗੱਡੀ ਵਿਚਾਲਿਓਂ ਨਿਕਲ ਕੇ ਦੂਰ ਵੱਜੀ, ਉਹਨਾਂ ਦੇ ਸੱਟਾਂ ਹੀ ਵਾਹਵਾ ਵੱਜੀਆਂ, ਭੰਨ ਕੇ ਗੱਡੀ ਕੱਢਿਆ ਉਹ। ਸਾਡੀ ਗੱਡੀ ਡਿੱਗੀ ਵਾਲੀ ਸੀ ਈਟੋਜ਼, ਇਸ ਕਰਕੇ ਉਹਦੀ ਪਹਿਲਾਂ ਡਿੱਗੀ ਟੁੱਟੀ। ਸਾਡੇ ਬੱਚੇ ਮਗਰ ਸੀਗੇ। ਕੁਦਰਤੀ ਤੌਰ 'ਤੇ ਪਰਮਾਤਮਾ ਦੇ ਸ਼ੁਕਰ ਨਾਲ ਸਾਡੇ ਬੱਚਿਆਂ ਦੇ ਸੱਟ ਨਹੀਂ ਲੱਗੀ। ਮੇਰੀ ਮਿਸਿਜ ਦੇ ਕੁਛ ਝਰੀਟਾਂ ਆਈਆਂ, ਪਰ ਵੱਡੀ ਮੇਜਰ ਸੱਟ ਤੋਂ ਅਸੀਂ ਬਚ ਗਏ।
ਲੱਗਦਾ ਕਿ ਇੱਕ ਨਸ਼ਾ ਕਰਕੇ ਹੀ ਜਿਹੜਾ ਇਹਦਾ ਹਾਦਸਾ ਵਾਪਰਿਆ ਜੀ?
ਇਹੀ ਕਾਰਨ ਆ ਜੀ ਵਾਪਰਨ ਦਾ, ਕਿਉਂਕਿ ਹੁਣ ਅੱਜ ਤਾਂ ਧੁੰਦ ਬਣੀ ਸੀ, ਦਿਨ ਸਾਫ਼ ਸੀ, ਮੂਹਰੇ ਗੱਡੀਆਂ ਖੜ੍ਹੀਆਂ ਸੀ। ਸਾਡੇ ਮੂਹਰੇ ਬਲੈਨੋ ਗੱਡੀ ਖੜ੍ਹੀ ਸੀ, ਉਦੋਂ ਮੂਹਰੇ ਪੁਲਿਸ ਦੀ ਖੜ੍ਹੀ ਸੀ। ਇੱਕ ਦੂਜੀ 'ਚ ਵੱਜ ਵੱਜ ਤਿੰਨ ਚਾਰ ਥਾਈਂ ਵੱਜੀਆਂ। ਉਹ ਗੱਡੀਆਂ ਦਾ ਮੂਹਰੇ ਬੰਪਰ ਵਗੈਰਾ ਮਾੜਾ ਮੋਟੇ ਵਿੰਗ ਪਏ, ਉਹ ਲੈ ਗਏ ਆਪਦੀਆਂ ਗੱਡੀਆਂ। ਅਤੇ ਸਾਡੀ ਗੱਡੀ ਖਤਮ ਹੋਈ ਸਾਤੋਂ, ਜਿਹੜੀ ਸਾਡੇ ਵਿੱਚ ਵੱਜੀ ਉਹ ਵੀ ਖਤਮ, ਜਿਹਨੇ ਵਿੱਚ ਮਾਰੀ ਆ ਕੇ ਉਹਦਾ ਵੀ ਨੁਕਸਾਨ ਥੋੜ੍ਹਾ ਹੋਇਆ, ਉਹ ਵੱਡੀ ਗੱਡੀ ਹੈ ਸਕਾਰਪੀਓ।
ਦੂਜੀਆਂ ਗੱਡੀਆਂ, ਤੁਹਾਡੀਆਂ ਗੱਡੀਆਂ ਜਮਾਂ ਖਤਮ ਹੋ ਗਈਆਂ। ਕੀ ਮੰਗ ਕਰਦੇ ਹੋ ਜੀ?
ਹੈਂ ਜੀ, ਅਸੀਂ ਮੰਗ ਕਰਦੇ ਹਾਂ ਵੀ ਜਿਹਦਾ ਨੁਕਸ ਹੈਗਾ ਬੰਦੇ ਦਾ, ਉਸ 'ਤੇ ਹਰਜਾਨਾ ਪਾਇਆ ਜਾਵੇ ਤੇ ਉਹਨੂੰ ਸਜ਼ਾ ਦਿੱਤੀ ਜਾਵੇ ਤੇ ਸਾਡੇ ਨਾਲ ਇਨਸਾਫ ਕੀਤਾ ਜਾਵੇ।
ਕੀ ਮੰਗ ਕਰਦੇ?
ਸਕਾਰਪੀਓ ਚਾਲਕ ਭੱਜ ਗਿਆ ਮੌਕੇ ਤੋਂ ਜਾਂ ਕਿਸ ਤਰ੍ਹਾਂ?
ਉਹ ਹਾਂ ਜੀ, ਵੈਸੇ ਪੁਲਿਸ ਵਾਲੇ ਕੋਲੇ ਹੀ ਸੀ, ਪਰ ਉਹ ਨਿਕਲ ਗਿਆ।
ਤੇ ਵੀਰੇ ਅਸੀਂ ਜੀ ਇੱਕੋ ਇੱਧਰੋਂ ਆ ਰਹੇ ਸੀ ਕੋਟ ਈਸੇ ਖਾਂ ਵੱਲੋਂ, ਤੇ ਸਾਡੀ ਗੱਡੀ ਲੱਗੀ ਸੀ ਇੱਥੇ ਦੂਜੀ ਮਕੈਨਿਕ ਦੇ ਸਹੀ ਕਰਾਉਣ ਵਾਸਤੇ। ਤੇ ਅਸੀਂ ਗੱਡੀ ਸੀਗੇ ਜੀ ਆਪਣੇ 5 ਜਣੇ ਸੀ ਗੱਡੀ 'ਚ ਅਸੀਂ। ਤੇ ਗੱਡੀ ਜਦੋਂ ਨਾ ਅਸੀਂ ਇੱਥੋਂ ਆ ਕੇ ਮਤਲਬ ਹੌਲੀ ਕੀਤੀ ਆ, ਇੱਥੇ ਬ੍ਰੇਕ ਮਤਲਬ ਗੱਡੀਆਂ ਉਹ ਅੱਗੇ ਰੋਡ ਕਰਕੇ ਹੌਲੀ ਹੋ ਰਹੀਆਂ ਸੀਗੀਆਂ, ਮੰਨ ਕੇ ਹਾਂ ਸਾਡੀ ਗੱਡੀ ਦਾ ਸਿਰਫ ਹੈ ਹੀ 40-45 ਦੀ ਸਪੀਡ 'ਤੇ ਸੀ, ਤੇ ਇਹ ਪਿੱਛੋਂ ਗੱਡੀ ਹਿੱਟ ਕੀਤੀ ਹੈ ਜੀ ਸਾਡੇ।
40-50 ਦੀ ਸਪੀਡ ਤੇ ਆਉਂਦੀ ਸਾਰੀਆਂ ਗੱਡੀਆਂ ਜੀ।
ਮਤਲਬ ਕਿ ਇਹਦਾ ਸਾਨੂੰ ਤਾਂ ਜਦੋਂ ਬਾਹਰ ਨਿਕਲੇ ਆ ਗੱਡੀ ਤੋਂ ਉਦੋਂ ਪਤਾ ਲੱਗਿਆ ਵੀ ਹੋਇਆ ਕੀ ਹੈ, ਕਿਉਂਕਿ ਹਾਂਜੀ ਉਹ ਪਿੱਛੇ ਗੱਡੀ ਵਾਲੀ ਦੀ ਸਕਾਰਪੀਓ ਵਾਲਿਆਂ ਦੀ ਦੱਸਦੇ ਆ ਵੀ ਉਹਨਾਂ ਦੀ ਡਰਿੰਕ ਕੀਤੀ ਹੋਈ ਸੀ ਮੌਕੇ 'ਤੇ, ਕਿਉਂਕਿ ਉਹ ਵੀ ਜਿਹੜੇ ਇੱਥੇ ਮੈਂ ਪੁੱਛਿਆ ਜਿੰਨਾ ਕੁ ਅਫਸਰ ਖੜ੍ਹੇ ਸੀ, ਕਿਉਂਕਿ ਸਾਡਾ ਇੱਕ ਦੋਸਤ ਸੀਗਾ ਉਹ ਥੋੜ੍ਹਾ ਕੌਨਸ਼ੀਅਸ ਹੋ ਗਿਆ ਸੀ, ਉਹਨੂੰ ਲੈ ਕੇ ਅਸੀਂ ਮਤਲਬ ਹੌਸਪੀਟਲ ਚਲੇ ਗਏ ਨਾਲ ਦੀ ਨਾਲ।
ਕੋਈ ਡਰਿੰਕ ਵਗੈਰਾ ਵੀ ਕੀਤੀ ਸੀ? ਕਿੰਨੇ ਬੰਦੇ ਜ਼ਖਮੀ ਹੋਏ ਵੀਰੇ?
ਅਤੇ ਜ਼ਖਮੀ ਵੀਰੇ ਆਪਣੇ 3 ਬੰਦੇ ਨੇ ਜੀ, ਇੱਕ ਮੁੰਡਾ ਸਿਵਲ ਹੌਸਪੀਟਲ ਐਡਮਿਟ ਹੈ ਜਿਹੜਾ ਚਲਾਉਂਦਾ ਸੀ ਗੱਡੀ, ਅਤੇ ਦੋ ਮੁੰਡੇ ਇੱਥੇ ਨੇ ਜੀ ਹੌਸਪੀਟਲ ਹੈ, ਕੀ ਨਾਮ ਸੀ ਉਹਦਾ,
ਆਹ ਨੇੜੇ ਹਸਪੀਟਲ ਆ ਪਿੱਛੇ ਹੀ
ਮੈਡੀਸਿਟੀ।
ਹਾਂ ਮੈਡੀਸਿਟੀ ਹੌਸਪੀਟਲ।
ਮੈਡੀ
ਹਾਂਜੀ ਵੀਰੇ। ਬਾਕੀ ਗੱਡੀ ਦਾ
ਗੱਡੀ ਦਾ ਕਿੰਨਾ ਕੁ ਨੁਕਸਾਨ ਹੈ?
ਵੀਰੇ ਗੱਡੀ ਦਾ ਹੀ ਟੋਟਲੀ ਕਰਤੀ ਜੀ।
ਵੀਰੇ ਇਹ ਵੀ ਟੋਟਲੀ ਹੈ, ਇੱਕ ਵਿਚਾਰੇ ਉਹ ਸਾਡੇ ਪਿੱਛੇ ਹੋਰ ਸੀ, ਉਹ ਵੀ ਖਤਮ ਕਰਤੀ ਗੱਡੀ ਉਹਨਾਂ ਨੇ, ਕਿਉਂਕਿ ਇਹ ਉਹ ਗੱਡੀ ਵੀ ਸਾਡੇ ਪਿੱਛੇ ਸੀਗੀ, ਇਹ ਵੀ ਅਸੀਂ ਸਾਰਿਆਂ ਤੋਂ ਅੱਗੇ ਜਾ ਰਹੇ ਸੀ। ਮੈਂ ਪਿੱਛੋਂ ਜਿਹੜੀ ਗੱਡੀ ਆਈ ਆ ਉਹਨੇ ਸਾਡੇ ਪਿੱਛੇ ਵਾਲੀ ਗੱਡੀ ਹਿੱਟ ਕੀਤੀ ਆ, ਅਤੇ ਉਸ ਗੱਡੀ ਨੇ ਸਾਡੀ ਗੱਡੀ ਹਿੱਟ ਕੀਤੀ ਆ, ਅਤੇ ਉਹ ਮੁੜ ਕੇ ਗੱਡੀ ਘੁੰਮ ਘੰਮ ਕੇ ਇੱਥੇ ਰੁਕ ਗਈ। ਗੱਡੀ ਦਾ ਤੁਹਾਡੇ ਸਾਹਮਣੇ ਆ, ਦੇਖ ਲਓ ਹਾਲਾਤ ਕੀ ਹੋਏ ਨੇ।
ਇੰਨੀ ਜ਼ੋਰ ਨਾਲ ਹਿੱਟ ਕੀਤੀ ਗੱਡੀ ਤਾਂ ਦੋ ਤਿੰਨ ਵਾਰ ਘੁਮਾਤੀ ਹੋਣੀ ਆ।
ਹਾਂ ਮੰਨ ਕੇ ਚੱਲੋ ਵੀ ਗੱਡੀ ਨੇ 2-3 ਗੇੜੇ ਖਾਧੇ ਹੀ ਘੁੰਮ ਕੇ ਗੱਡੀ ਨੇ, ਤਾਂ ਇੰਨੇ ਜ਼ਿਆਦਾ ਜ਼ੋਰ ਨਾਲ ਗੱਡੀ ਹਿੱਟ ਕੀਤੀ ਹੈ। ਮੰਨ ਕੇ ਚੱਲੋ ਵੀ ਸਾਨੂੰ ਵੀ ਇੱਕ ਵਾਰੀ ਦਾ ਮਤਲਬ ਜਮਾਂ ਹੀ ਪਤਾ ਨਹੀਂ ਲੱਗਿਆ ਵੀ ਹੋਇਆ ਕੀ ਹੈ, ਹੋਣ ਤੋਂ ਬਾਅਦ ਪਤਾ ਲੱਗਿਆ ਜੀ ਵੀ ਐਵੇਂ ਗੱਲ ਹੋਈ। ਉਹ ਤਾਂ ਉਤਰ ਕੇ ਜਦੋਂ ਦੇਖਿਆ ਉਦੋਂ। ਬਾਕੀ ਤੁਸੀਂ ਗੱਡੀ ਦੇ ਹਾਲਾਤ ਦੇਖ ਲਓ, ਐਂ ਲੱਗਦਾ ਨਹੀਂ ਹੈਗਾ ਵੀ ਮਤਲਬ ਜਿਵੇਂ ਇਹਦਾ ਵਾਹਿਗੁਰੂ ਨੇ ਬਚਾ ਲਈ ਕਿਵੇਂ ਨਾ ਕਿਵੇਂ ਕਰਕੇ।
ਸਾਨੂੰ ਸੂਚਨਾ ਮਿਲੀ, ਅਸੀਂ ਬੁੱਢੀਪੁਰੇ ਚੌਂਕ ਆਏ ਜੀ। ਉੱਥੇ ਇੱਕ ਸਕਾਰਪੀਓ ਗੱਡੀ ਸੀਗੀ, ਜਿਹੜੇ ਸਾਰੇ ਆਸੇ ਪਾਸੇ ਪਤਾ ਕੀਤਾ ਵੀ ਇਹ ਸਾਰਾ ਜਿਹੜੇ ਸਕਾਰਪੀਓ ਗੱਡੀ ਦਾ ਮਤਲਬ ਕਸੂਰ ਆ, ਤੇ ਉਹ ਗੱਡੀ ਛੱਡ ਕੇ ਭੱਜ ਗਏ ਆ। ਜਿਹੜਾ ਇੱਕ ਬੰਦਾ ਮੈਡੀਸਿਟੀ ਦਾਖਲ ਕਰਾਇਆ ਜੀ, ਦੋ ਸਿਵਲ ਹਸਪੀਟਲ ਕਰਾਏ।
ਸਰ, ਜਿਹੜੀਆਂ ਗੱਡੀਆਂ ਵੀ ਪਤਾ ਲੱਗਿਆ ਕਾਫੀ ਨੁਕਸਾਨੀਆਂ ਗਈਆਂ, 4-5 ਗੱਡੀਆਂ ਜਿਹੜੀਆਂ ਵੱਜੀਆਂ ਵਿੱਚ।
ਹਾਂਜੀ, ਪੰਜ ਸੀਗੀਆਂ ਜੀ, ਦੋ ਤੇ ਜਾਂ ਤਿੰਨ ਗੱਡੀਆਂ ਬਾਹਲੀਆਂ ਨੁਕਸਾਨੀਆਂ ਗਈਆਂ, ਇੱਕ ਦਾ ਥੋੜ੍ਹਾ ਜਿਹਾ ਘੱਟ ਹੀ।
ਤੁਹਾਡੇ ਵੱਲੋਂ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਸਰ?
ਸਰ, ਬਾਕੀ ਜਿਵੇਂ ਬਣੂਗੀ ਉਵੇਂ ਬਣਦੀ ਕਾਰਵਾਈ ਕਰਾਂਗੇ।
ਸਕਾਰਪੀਓ ਚਾਲਕ ਭੱਜ ਗਿਆ ਮੌਕੇ ਤੋਂ?
ਹਾਂਜੀ ਸਰ, ਭਾਜੀ
ਤੇ ਕੁਝ ਪਤਾ ਲੱਗਿਆ ਕਿਸ ਤਰ੍ਹਾਂ ਕੋਈ ਕਹਿੰਦੇ ਡਰਿੰਕ ਵਗੈਰਾ ਵੀ ਕੀਤੀ ਸਕਾਰਪੀਓ ਚਾਲਕ?
ਦੱਸਦੇ ਆ ਜੀ, ਵਿੱਚ ਸਮਾਨ ਵੀ ਪਿਆ ਸੀ, ਗਲਾਸ ਵੀ ਪਏ ਸੀਗੇ, ਡਰਿੰਕ ਕੀਤੀ ਲੱਗਦੀ ਸੀ ਡਰਾਈਵਰ ਦੀ। ਹਾਂਜੀ।